ਗੱਲ ਮੂੰਹ ਤੇ ਕਰਨ ਦਾ ਹੌਸਲਾ ਨਹੀਂ। ਬੇੜੀ ਹੋਵੇ ਤੇ ਆਉਣ ਬਿਨ ਸੱਦਿਆਂ ਹੀ ਇਹ, ਪਰ ਕੱਚੇ ਤੇ ਤਰਨ ਦਾ ਹੌਸਲਾ ਨਹੀਂ। ਘਰ ਕਿਸੇ ਦਾ ਪੱਟ ਕੇ ਖੁਸ਼ ਹੁੰਦੇ ਹੋਏ, ਵਸਦੇ ਹੋਇਆਂ ਨੂੰ ਜਰਨ ਦਾ ਹੌਸਲਾ ਨਹੀਂ। ਹੰਝੂ ਡੋਲਣੇ ਮੰਗਲ ਨੇ ਬੰਦ ਕਰਤੇ, ਤੇ ਪੱਥਰ ਦਿਲਾਂ ਤੇ ਵਰਨ ਦਾ ਹੌਸਲਾ ਨਹੀਂ। ਰਹੋ ਬਚ ਕੇ ਉਹਨਾਂ ਵਪਾਰੀਆਂ ਤੋਂ, ਹੱਡ ਮਾਸ ਦਾ ਜਿਹੜੇ ਵਪਾਰ ਕਰਦੇ। ਦੇਖ ਚਮਕਦੇ ਸੋਨੇ ਦੇ ਸਿੱਕਿਆਂ ਨੂੰ, ਤੀਰ ਹਿਜਰ ਦਾ ਸੀਨੇ ਦੇ ਪਾਰ ਕਰਦੇ। ਹੋਏ ਡਰ ਭੁੱਲ ਜਾ ਮੰਗਲਾ ਵੈਰੀਆਂ ਦਾ, ਤੇ ਵੱਢਣ ਮਾਰਨ ਦਾ ਕੰਮ ਕਈ ਯਾਰ ਕਰਦੇ। ਉਹ ਸੁਧਰਦੇ ਨਹੀਂ। ਕੀ ਹੈ ਜੀ? ਨਿੰਮ ਕਦੀ ਨਾ ਮਿੱਠੀ ਹੁੰਦੀ, ਤੇ ਭਾਵੇਂ ਖੰਡ ਜੜ੍ਹਾਂ ਵਿੱਚ ਪਾਈਏ। ਕਾਗ ਕਦੀ ਵੀ ਹੰਸ ਨਹੀਂ ਬਣਦੇ, ਭਾਵੇਂ ਮੋਤੀ ਰੋਜ਼ ਖਵਾਈਏ। ਹੈ ਸੱਪਾਂ ਦੇ ਪੁੱਤ ਮਿੱਤ ਨਾ ਹੋਵਣ, ਭਾਵੇਂ ਸੌ ਮਣ ਦੁੱਧ ਪਿਆਈਏ। ਬੇਵਫਾ ਵਫਾ ਕਰਨ ਨਾ ਮੰਗਲਾ, ਤੈਨੂੰ ਬਾਰ-ਬਾਰ ਸਮਝਾਈਏ। ਇੱਕ ਯਾਰਾਂ ਦੀ ਨਸਲ ਦੱਸਣ ਲੱਗਿਆ ਜੀ, ਤੁਹਾਨੂੰ ਵੀ ਬਹੁਤ ਮਿਲੇ ਹੋਣੇ ਆ ਜਿਹੜੇ ਅੱਖ ਕੱਢ ਕੇ ਗੱਲ ਨਹੀਂ ਕਰ ਸਕਦੇ। ਕੀ ਆ ਉਹ? ਜਿਹਦੀ ਗੱਲ ਕਰਦੇ ਦੀ ਅੱਖ ਘੁੰਮਦੀ, ਉਹ ਕਦੀ ਯਾਰ ਨਹੀਂ ਬਣਦਾ। ਜਿਹਦੀ ਗੱਲ ਕਰਦੇ ਦੀ ਅੱਖ ਘੁੰਮਦੀ, ਕਦੀ ਯਾਰ ਨਹੀਂ ਬਣਦਾ। ਇਹਨਾਂ ਕਿੱਕਰਾਂ ਵਾਲਿਆਂ ਫੁੱਲਾਂ ਦਾ ਕਦੀ ਹਾਰ ਨਹੀਂ ਬਣਦਾ। ਇਹਨਾਂ ਕਿੱਕਰਾਂ ਵਾਲਿਆਂ ਫੁੱਲਾਂ ਦਾ ਕਦੀ ਹਾਰ ਨਹੀਂ ਬਣਦਾ। ਭਗਤ ਸਿੰਘ ਬਣ ਗਲ ਵਿੱਚ ਫਾਹਾ ਪਾਉਣਾ ਸੌਖਾ ਨਹੀਂ, ਤੇ ਲੰਡਨ ਜਾ ਕੇ ਪਾਪੀ ਡੈਰ ਮੁਕਾਉਣਾ ਸੌਖਾ ਨਹੀਂ। ਇਸ ਧਰਤੀ ਨੂੰ ਮਾਂ ਕਹਿਣ ਵਾਲਾ ਗੱਦਾਰ ਨਹੀਂ ਬਣਦਾ। ਜਿਹਦੀ ਗੱਲ ਕਰਦੇ ਦੀ ਅੱਖ ਘੁੰਮਦੀ, ਉਹ ਕਦੀ ਯਾਰ ਨਹੀਂ ਬਣਦਾ। ਇਹਨਾਂ ਕਿੱਕਰਾਂ ਵਾਲਿਆਂ ਫੁੱਲਾਂ ਦਾ ਕਦੀ ਹਾਰ ਨਹੀਂ ਬਣਦਾ। ਕਿਉਂ ਜੱਟਾਂ ਨੂੰ ਗੀਤਾਂ ਦੇ ਵਿੱਚ।